ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਗਿਆਰਾਂ ਫਰਵਰੀ ਤੱਕ, ਬਾਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸੱਤ ਫਰਵਰੀ ਦਾ ਸਵੇਰ ਦਾ ਦਿਨ ਹੈ ਤੇ ਸਵੇਰ ਦੇ ਲਗਭਗ ਸਾਢੇ ਅੱਠ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ ਦੀ ਕਰੀਏ, ਰਾਜਸਥਾਨ ਦੀ ਕਰੀਏ, ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਸ਼ਾਮ ਦੇ ਅਪਡੇਟ ਦੇ ਵਿੱਚ ਦੱਸ ਦਿੱਤਾ ਸੀ ਕਿ ਆਉਂਦੇ ਜਿਹੜੇ ਚੌਵੀ ਅਠਤਾਲੀ ਘੰਟਿਆਂ ਤੱਕ ਟੁੱਟਵੇਂ ਤੌਰ 'ਤੇ ਬੱਦਲਵਾਈ ਪੰਜਾਬ ਦੇ ਉੱਪਰਲੇ ਪੱਧਰ ਤੋਂ ਜਿਹੜੀ ਆ ਗੁਜ਼ਰਦੀ ਰਹਿਣੀ ਆ ਪੰਜਾਬ, ਹਰਿਆਣਾ, ਰਾਜਸਥਾਨ 'ਤੇ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਟੁੱਟਵੇਂ ਬੱਦਲ ਹੈ ਜਿਹੜੇ ਹਲਕੇ ਫੁਲਕੇ ਜਿਹੇ, ਕਿਤੇ ਕਿਤੇ ਦਰਮਿਆਨੇ ਬੱਦਲ ਜਿਹੇ ਜਿਹੜੇ ਉੱਪਰ ਦੀ ਲੰਘ ਰਹੇ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ। ਸੋ ਆਉਂਦੇ ਅਠਤਾਲੀ ਘੰਟਿਆਂ ਤੱਕ ਇਹ ਬੱਦਲਵਾਈ ਚੱਲਦੀ ਰਹਿਣੀ ਹੈ। ਅੱਜ ਸੱਤ ਤਰੀਕ ਨੂੰ ਹਲਕੇ ਫੁਲਕੇ ਜਿਹੇ ਬੱਦਲ ਹੋਣਗੇ। ਕੱਲ੍ਹ ਹੋ ਸਕਦਾ ਅੱਠ ਤਰੀਕ ਨੂੰ ਥੋੜ੍ਹੇ ਗੂੜ੍ਹੇ ਬੱਦਲ, ਜਿਹਨੂੰ ਆਪਾਂ ਕਹਿੰਦੇ ਹਾਂ ਦਰਮਿਆਨੀ ਬੱਦਲਵਾਈ, ਉੱਪਰਲੇ ਪੱਧਰ ਦੀ ਗੁਜ਼ਰ ਸਕਦੀ ਹੈ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਜੀ, ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਬਾਈ ਡਿਗ ਦਸ਼ਾਰਿਆ ਛੇ ਡਿਗਰੀ ਦੇ ਨਾਲ ਲੁਧਿਆਣਾ ਸਭ ਤੋਂ ਗਰਮ ਰਿਹਾ ਪੰਜਾਬ ਦੇ ਵਿੱਚ ਅਤੇ ਫਰੀਦਾਬਾਦ ਸਭ ਤੋਂ ਗਰਮ ਰਿਹਾ ਤੇਈ ਦਸ਼ਾਰਿਆ ਸੱਤ ਡਿਗਰੀ ਦੇ ਨਾਲ ਹਰਿਆਣੇ ਦੇ ਵਿੱਚ। ਸੋ ਆਉਂਦੇ ਅਠਤਾਲੀ ਬਹੱਤਰ ਘੰਟਿਆਂ ਤੱਕ ਬੱਦਲਵਾਈ ਜਾਰੀ ਰਹੇਗੀ, ਟੁੱਟਵੇਂ ਤੌਰ 'ਤੇ ਬੱਦਲ ਉੱਪਰ ਦੀ ਲੰਘਦੇ ਰਹਿਣਗੇ ਅਤੇ ਦਿਨ ਵੇਲੇ ਨਿੱਘ ਰਹੇਗਾ ਜੀ, ਕਿਉਂਕਿ ਧੁੱਪ ਵੀ ਲੱਗੇਗੀ। ਧੁੱਪ ਥੋੜ੍ਹੀ ਮਤਲਬ ਕਿ ਬੱਦਲਵਾਈ ਲੰਘਣ ਕਰਕੇ ਥੋੜ੍ਹੀ ਮੱਠੀ ਟਾਈਪ ਦੀ ਹੋਏਗੀ, ਪਰ ਦਿਨ ਗਰਮ ਹੀ ਰਹਿਣਗੇ। ਬਾਈ ਤੋਂ ਲੈ ਕੇ ਤੇਈ ਚੌਵੀ ਦੇ ਆਸ-ਪਾਸ ਟੈਂਪਰੇਚਰ ਜਿਹੜੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਚੱਲਦੇ ਰਹਿਣੇ ਆ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਦਸ ਬਾਰਾਂ ਕਹਿ ਲਈਏ ਕਿ ਮੋਟੇ ਤੌਰ 'ਤੇ ਬਾਰਾਂ ਫਰਵਰੀ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਜਿਹੜਾ ਕਿ ਮੀਂਹ ਵਾਲੇ ਪੱਖ ਤੋਂ ਪੰਜਾਬ, ਹਰਿਆਣੇ ਦੇ ਵਿੱਚ ਮੀਂਹ ਦਰਜ ਕਰਾਵੇ, ਇੱਦਾਂ ਦਾ ਕੋਈ ਸਿਸਟਮ ਨਹੀਂ ਹੈ। ਉੱਤਰ ਪੱਛਮ ਦੀਆਂ ਹਵਾਵਾਂ ਕੱਲ੍ਹ ਚੱਲ ਰਹੀਆਂ ਸੀ ਤੇਜ਼ ਰਫ਼ਤਾਰ ਨਾਲ, ਉਸ ਤੋਂ ਵੀ ਕਿਤੇ ਹੋਰ ਤੇਜ਼ ਰਫ਼ਤਾਰ ਦੇ ਨਾਲ ਅੱਜ ਚੱਲਣਗੀਆਂ ਪੰਜਾਬ, ਹਰਿਆਣੇ ਦੇ ਵਿੱਚ ਅਤੇ ਅਗਲੇ ਚੌਵੀ ਅਠਤਾਲੀ ਘੰਟਿਆਂ ਤੱਕ ਵੀ ਉੱਤਰ ਪੱਛਮ ਦੀਆਂ ਹਵਾਵਾਂ ਇਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ ਜੀ। ਫਿਲਹਾਲ ਮੀਂਹ ਦੇ ਕੋਈ ਆਸਾਰ ਨਹੀਂ ਹੈ, ਬਾਰਾਂ ਫਰਵਰੀ ਤੱਕ ਕੋਈ ਨਵਾਂ ਸਿਸਟਮ ਨਹੀਂ ਹੈ, ਇਸ ਲਈ ਇਹ ਬੱਦਲਵਾਈ ਅਗਲੇ ਅਠਤਾਲੀ ਬਹੱਤਰ ਘੰਟੇ ਚੱਲਦੀ ਰਹਿਣੀ ਹੈ। ਉਸ ਤੋਂ ਬਾਅਦ ਮੌਸਮ ਕਹਿ ਸਕਦੇ ਹਾਂ ਕਿ ਥੋੜ੍ਹਾ ਠੀਕ ਠਾਕ ਹੀ ਰਹੇਗਾ। ਬਾਰਾਂ ਫਰਵਰੀ ਤੱਕ ਧੁੱਪ ਜਿਹੜੀ ਹੈ ਨਿੱਘੇ ਤੌਰ 'ਤੇ ਲੱਗਦੀ ਰਹੇਗੀ। ਕੋਹਰੇ ਦੇ ਆਸਾਰ ਘੱਟ ਗਏ ਨੇ, ਕਿਉਂਕਿ ਜਿੱਥੇ ਹਵਾ ਡਾਊਨ ਪੈਂਦੀ ਕੱਲ੍ਹ ਅਤੇ ਅੱਜ ਕੋਹਰੇ ਦੇ ਆਸਾਰ ਬਣਦੇ ਜਾਪ ਰਹੇ ਸੀ, ਪਰ ਹਵਾ ਡਾਊਨ ਕੱਲ੍ਹ ਰਾਤ ਵੀ ਨਹੀਂ ਪਈ, ਇਸ ਲਈ ਹਵਾ ਉਸੇ ਤਰ੍ਹਾਂ ਚੱਲ ਰਹੀ ਹੈ। ਉੱਤਰ ਪੱਛਮ ਦੀਆਂ ਅੱਜ ਸਵੇਰ ਵੇਲੇ ਵੀ ਚੱਲ ਰਹੀਆਂ ਨੇ, ਜਿਹਦੇ ਨਾਲ ਕੋਹਰਾ ਫਿਲਹਾਲ ਨਹੀਂ ਹੋਇਆ। ਅਗਲੇ ਚੌਵੀ ਘੰਟਿਆਂ ਦੇ ਦਰਮਿਆਨ ਵੀ ਜੇਕਰ ਕੋਹਰਾ ਤਾਂ ਪਏਗਾ ਜੇਕਰ ਹਵਾ ਡਾਊਨ ਪੈਂਦੀ ਹੈ। ਹਵਾ ਡਾਊਨ ਪੈਣ ਦੇ ਬਹੁਤ ਘੱਟ ਆਸਾਰ ਨੇ ਅੱਜ ਅਤੇ ਕੱਲ੍ਹ ਵੀ ਜਿਹੜੇ ਹਵਾ ਇਸੇ ਰਫ਼ਤਾਰ 'ਤੇ ਚੱਲਦੀ ਰਹਿਣੀ ਹੈ। ਫਿਲਹਾਲ ਜੇਕਰ ਕੋਈ ਤਬਦੀਲੀ ਮੌਸਮ ਦੇ ਵਿੱਚ ਆਉਂਦੀ ਹੈ ਤਾਂ ਮੌਸਮ ਵਿਭਾਗ ਦੀ ਰਿਪੋਰਟ ਕੀ ਕਹਿੰਦੀ ਹੈ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ ਨਹੀਂ, ਮੌਸਮ ਇਸੇ ਤਰ੍ਹਾਂ ਜਿਉਂ ਦਾ ਤਿਉਂ ਚੱਲਦੇ ਰਹਿਣਾ ਜੀ। ਧੰਨਵਾਦ, ਸ਼ੁਕਰੀਆ।